ਸੁਵਿਧਾ ਕੇਂਦਰ ਦੇ ਵਿੱਚ ਐਪਲੀਕੇਸ਼ਨ ਦੇਣੀ ਹੁੰਦੀ ਆ, ਉਹ ਤੋਂ ਬਾਅਦ SHO ਕੋਲ ਜਾਂਦੀ ਹੈ, SHO ਨੇ ਮਾਰਕ ਕਰਨੀ ਹੈ DSP ਨੂੰ, DSP ਨੇ ਮਾਰਕ ਕਰਕੇ ਦੁਬਾਰਾ SHO ਨੂੰ ਭੇਜਣੀ ਹੁੰਦੀ ਆ ਤੇ DSP ਨੇ SHO ਤੋਂ ਕਰਵਾ ਕੇ ਮਾਰਕ SDM ਦਫ਼ਤਰ ਜਾਂਦੀ ਆ, ਉਹ ਤੋਂ ਬਾਅਦ SDM ਸਾਹਿਬ ਮਨਜ਼ੂਰੀ ਦੇ ਦਿੰਦੇ ਆ। ਐਡੀ ਇੱਕ ਗੱਲ ਹੁੰਦੀ ਸੀ। ਉਹ ਪਹਿਲੀ ਵਾਰ ਹੋਇਆ ਇਹ ਸਰਕਾਰ ਨੇ ਜੋ ਕਿਹਾ ਵੀ ਪਿੰਡ ਦੇ ਵਿੱਚ ਪੰਚਾਇਤ ਮਤਾ ਪਾ ਕੇ ਦਊਗੀ। BDO ਸਾਹਿਬ ਤਾਂ ਇਨਵੋਲਵ ਨਹੀਂ ਦੇ ਹੁੰਦੇ ਕਦੇ ਮਨਜ਼ੂਰੀ ਦੇ ਸੰਬੰਧ ਚ।
ਛਿੰਝ ਹੋਣ ਦੋ ਜੀ ਤੁਸੀਂ।
ਕੋਈ ਮਾੜਾ ਨਹੀਂ ਕਰ ਰਹੇ, ਜੋ ਕਰ ਰਹੇ ਚੰਗਾ ਹੀ ਕਰ ਰਹੇ ਹਾਂ।
ਤੁਹਾਨੂੰ ਵੀ ਪਤਾ ਜੀ ਛਿੰਝ ਤਾਂ ਮਾੜੀ ਚੰਗੀ ਹੋਆ ਜੀ, ਮਾੜੀ ਤਾਂ ਹੈ ਨਹੀਂ।
ਝਗੜੇ ਫਗੜੇ
ਕਰ ਲਓ ਸਰ ਤੁਸੀਂ ਗੱਲ ਜੀ, ਕਰਾ ਲਓ।
ਉਹ ਝਗੜੇ ਫਗੜੇ ਤੇ ਗਲਤ ਉਹ ਨਹੀਂ ਚੰਗੀ ਹੈਗੀ।
ਹੁਣ ਹੀ ਨਹੀਂ ਸਰ ਜੀ, ਹੁਣ ਕਿੱਥੇ ਕਰਨਗੇ? ਸਾਈਆਂ ਦਿੱਤੀਆਂ ਹੋਈਆਂ ਜੀ ਉਹਨਾਂ ਨੂੰ।
5-6 ਲੱਖ ਰੁਪਏ ਸਾਈਆਂ ਗਈਆਂ।
ਮੇਲਾ 3 ਦਿਨ ਹੈ ਨਾ ਜੀ, 16, 17 ਤੇ 18 ਨੂੰ 3 ਦਿਨ ਮੇਲਾ ਜੀ।
ਕਿਤੇ ਬਾਅਦ ਤਾਂ ਸਾਨੂੰ ਕਰਾਉਣ ਦਾ ਕੋਈ ਮਤਲਬ ਨਹੀਂ। 8 9 10 ਤਹਿਸੀਲਦਾਰ ਸਾਹਿਬ, ਇਹ ਸਾਡੀ ਸੁੱਖ ਆ ਇੱਕ ਨਗਰ ਦੀ ਯਾਰ ਪਸ਼ੂਆਂ ਦੀ।
ਇੱਧਰ ਆ ਜਾਣ 16 ਨੂੰ 18 ਨੂੰ। ਹੋਰ ਇਹ 'ਚ ਕੋਈ ਹੱਲ
ਇਹ ਸੁੱਖ ਆ ਸਾਡਾ, ਕੋਈ ਇਹ ਮੇਲਾ ਨਹੀਂ ਹੈ। ਅਸੀਂ ਮੇਲਾ ਕਰਾਉਣ ਲੱਗੇ, ਮੇਲਾ ਤਾਂ ਉਹ ਅਸੀਂ ਦੇਖਤਾ ਵੀ ਜੱਦੀ ਉੱਤੀ ਮੇਲਾ।
ਤੇ 18 ਨੂੰ ਇਹ
ਅਸੀਂ ਸੁੱਖ ਕਿੰਨੇ ਦਿਨ ਉਤਾਰ ਸਕਦੇ ਹਾਂ?
ਹੋ ਜੂਗਾ ਦੋਵਾਂ ਦਾ, ਏਦਾਂ ਹੋ ਜੂਗਾ
ਜੀ। ਜੇ 18 ਨੂੰ ਕਰ ਲਈਏ, 16 ਨੂੰ ਪੁੱਛ ਲਓ ਫਿਰ ਇਹਨਾਂ ਨੂੰ ਸਰ, 16 ਨੂੰ ਉਹ ਕਰ ਲੈਣ ਜੀ।
ਕਰ ਲਵੇ। 16 ਨੂੰ ਤਹਿਸੀਲਦਾਰ ਸਾਹਿਬ ਉਹ ਕਰ ਲਵੇ, 18
16 ਨੂੰ ਉਹ ਕਰ ਲੈਣ, 18 ਨੂੰ ਅਸੀਂ ਕਰ ਦਿੰਦੇ ਹਾਂ। ਜੇ ਉਹਨਾਂ ਨੂੰ ਲੱਗਦਾ ਹੀ ਹੈ ਵੀ ਸਾਡੀ ਛਿੰਝ ਖੋਹਣ ਲੱਗੇ ਆ ਇਹ।
ਹੋਈ ਤਾਂ ਇਹਨਾਂ ਦੀ ਡੇਟ 18 ਤਾਂ ਇਹਨਾਂ ਦੀ ਸੀ, ਇਹ 18 ਤੋਂ 16 ਪਰ ਆਏ।
ਮੈਂ ਤਾਂ ਵਾਰ-ਵਾਰ ਕਿਹਾ, ਮੈਂ ਕਿਹਾ ਦੋਨੇ ਪਾਰਟੀਆਂ SDM ਸਾਹਿਬ ਕੋਲ ਲਿਆਓ, ਉੱਥੇ ਹੱਲ ਹੋ ਜੂਗਾ। ਪਰ ਨਹੀਂ, ਉਹ ਕਹਿੰਦੇ ਇਸ ਤਰ੍ਹਾਂ ਫੜ ਕੇ ਜੀ ਮੁੱਕਦੇ।
ਸੇਮ ਡੇਟ ਦਾ ਰੌਲਾ ਹੋਏ ਕਰਦਾ ਹੁੰਦਾ, ਜਦ ਕਿ ਅੱਗੇ ਪਿੱਛੇ ਡੇਟ ਦਾ
ਅਸੀਂ ਸੇਮੇ ਰੱਖੀ ਦੀ ਵੀਰ ਜੀ, ਸੇਮੇ ਸਾਨੂੰ ਸਿਆਣੇ ਬੰਦੇ ਨੇ ਕਿਹਾ, ਕਹਿੰਦੇ ਵੀ ਕੋ ਕਰੋ ਹੀ ਨਾ।
ਕਰੋ ਜੀ ਸਰ।
ਸਾਨੂੰ ਪਿੱਛੇ ਕਰ ਦਿਓ,
ਦੋ ਪਰਮਿਸ਼ਨ ਦਿਓ।
ਸਾਨੂੰ ਪਿੱਛੇ ਕਰ ਦਿਓ, ਕੋਈ ਗੱਲ ਨਹੀਂ ਕਿ ਨਹੀਂ। ਅੱਗੇ ਕਰ ਲੈਣ।
ਚਲੋ ਚਲੋ ਆਓ ਆਪਾਂ ਉੱਥੇ।
ਬੈਠੋ ਬੈਠੋ।
ਮੈਂ ਹੁਣ ਬੇਨਤੀ ਕਰਾਂਗਾ ਸਾਡੇ ਮੇਰੇ ਵੀਰ JRC Rana ਜੀ, ਟੈਂਕਰ ਨੂੰ ਬੇਨਤੀ ਆ, ਟੈਂਕ ਨੂੰ ਸੀਲੀਆਂ ਲਾ ਕੇ ਪੱਖਿਆਂ ਦਾ ਅਰੇਂਜਮੈਂਟ ਕਰ ਲਓ, ਗਰਮੀ ਬਹੁਤ ਆ। ਪੰਜ ਚਾਰ ਪੱਖੇ ਲਿਓ, ਠੀਕ ਹੈ, ਪੰਜ ਚਾਰ ਪੱਖਿਆਂ ਦਾ ਪ੍ਰਬੰਧ ਕਰੋ। ਸੋ ਮੇਰੀ ਬੇਨਤੀ ਆ ਹੁਣ JRC Rana ਮੇਰਾ ਵੀਰ, ਜੋ ਕਿ ਛਿੰਝ ਮੇਲੇ ਦੇ ਵਿੱਚ ਕਮੈਂਟਰੀ ਕਰਦੇ ਨੇ ਤੇ ਗਾਇਕ ਵੀ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਆਪਣੇ ਵਿਚਾਰ ਰੱਖਣ। JRC Rana ਜੀ।
ਆ ਜਾ ਲੈ ਕੇ ਆ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੱਦੀ ਕੁਸ਼ਤੀ ਮੁਕਾਬਲੇ ਪਹਿਲਾਂ ਤਾਂ ਵੀ ਕੁਸ਼ਤੀ ਦੰਗਲ ਕਿਉਂ ਹੁੰਦੇ ਆ? ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ, ਮਾਲ ਪਸ਼ੂ ਦੀ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ ਜਿਹੜੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਆ।
ਬਹਿ ਜਾਓ ਮੇਰਾ ਵੀਰ,
ਇਹ ਜਿਹੜਾ ਕੁਸ਼ਤੀ ਦੰਗਲ ਖੇਡ ਹੈ, ਇਹ ਸਾਡੇ ਗੁਰੂਆਂ ਦੀ ਚਲਾਈ ਹੋਈ ਖੇਡ ਹੈ। ਇਹ ਮੈਂ ਤੁਹਾਨੂੰ ਦੱਸਦਾ, ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਉਹ ਆਪ ਕੁਸ਼ਤੀਆਂ ਕਰਵਾਉਂਦੇ ਸੀ। ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜਾ ਵੀ ਹੈ। ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਆਪ ਵੀ ਜਿਹੜੀ ਪਹਿਲਵਾਨੀ ਕੀਤੀ ਹੈ। ਮੈਂ ਪਹਿਲਾਂ ਬੇਨਤੀ ਕਰਦਾ ਵੀ ਇਹ ਸੁਣਨ ਵਾਲੀ ਗੱਲ ਆ, ਸਾਰੀ ਸੁਣ ਲਓ। ਸਾਰਿਆਂ ਨੂੰ ਬੇਨਤੀ ਹੈ ਇੱਕ ਵਾਰ ਪਹਿਲਾਂ ਬੈਠ ਜਾਓ।
ਪਹਿਲਾਂ ਪਿਛਲੇ ਬੰਦੇ ਨੂੰ
ਜਿਹੜੇ ਪਿਛਲੇ ਆ ਭਾਈ, ਤੁਹਾਨੂੰ ਬੇਨਤੀ ਹੈ ਵੀ ਇੱਧਰ ਆ ਜਾਓ ਵੀਰੇ। ਤੁਹਾਨੂੰ ਨਹੀਂ ਕਹਿ ਰਿਹਾ ਵੀ ਜਿਹੜੇ ਸੱਟ ਲੱਗੀ, ਜਿਹੜੇ ਖੜੇ ਆ ਉਹਨਾਂ ਨੂੰ ਕਹਿੰਦੇ ਵੀਰੇ ਆ ਜਾਓ ਸਾਰੇ, ਥੋੜਾ ਜਿਹਾ ਇੱਧਰ ਆ ਜਾਓ ਆਪਾਂ ਵੀਰੇ।
ਸਾਹਿਬ, ਇੱਧਰ ਆਓ ਯਾਰ।
ਧੁੱਪ ਸਭ ਨੂੰ ਬਰਾਬਰ ਹੀ ਲੱਗਦੀ।